ਗੁਰਮੁਖੋ, ਚੰਦਰਮਾ ਦੀ ਚਾਂਦਨੀ ਬੜੀ ਠੰਡੀ ਮੰਨੀ ਗਈ ਆ, ਬੜੀ ਸ਼ੀਤਲਦਾਈ ਆ। ਨਹਿ ਸ਼ੀਤਲੰ ਚੰਦਰ ਦੇਵ ਹੈ। ਜਿਸ ਸਮੇਂ ਸਾਡੇ ਅੰਦਰ ਇਹ ਅਗਨ ਬਲਦੀ ਆ, ਉਹ ਕਾਮ ਦੀ ਹੋਵੇ, ਕ੍ਰੋਧ ਦੀ ਹੋਵੇ, ਲੋਭ ਦੀ ਹੋਵੇ, ਮੋਹ ਦੀ ਹੋਵੇ, ਅਹੰਕਾਰ ਦੀ ਹੋਵੇ, ਈਰਖਾ ਦੀ ਹੋਵੇ, ਦਵੈਸ਼ ਦੀ ਹੋਵੇ, ਕਿਸੇ ਪ੍ਰਕਾਰ ਦੀ ਹੋਵੇ, ਚੰਦਰਮਾ ਦੀ ਸ਼ੀਤਲਤਾ ਵੀ ਮਨੁੱਖ ਦੇ ਮਨ ਨੂੰ ਸ਼ਾਂਤ ਨਹੀਂ ਕਰ ਸਕਦੀ, ਸੜਦਾ ਰਹਿੰਦਾ ਅੰਦਰ ਉਸੇ ਤਰ੍ਹਾਂ। ਨਹਿ ਸ਼ੀਤਲੰ ਚੰਦਰ ਦੇਵ ਹੈ, ਚੰਦਰਮਾ ਦੀ ਸ਼ੀਤਲਤਾ ਵੀ ਮਨੁੱਖ ਦੇ ਮਨ ਨੂੰ ਸ਼ੀਤਲ ਨਹੀਂ ਕਰ ਸਕਦੀ। ਨਹਿ ਸ਼ੀਤਲੰ ਬਾਵਨ ਚੰਦਨ, ਬਾਵਨ ਚੰਦਨ ਬੜਾ ਸ਼ੀਤਲ ਆ। ਇਸੇ ਕਰਕੇ ਹਿੰਦੂ ਹਿੰਦੂ ਵੀਰ ਜਿਹੜੇ ਆ, ਉਹ ਆਪਣੇ ਮਸਤਕ ਤੇ ਇੱਥੇ ਤਿਲਕ ਲਾਉਂਦੇ ਆ ਚੰਦਨ ਦਾ। ਕਪਾਲ ਜਿਹੜਾ ਉਹ ਸਾਡਾ ਸ਼ਾਂਤ ਰਵੇ, ਠੰਡਕ ਵਿੱਚ ਰਵੇ। ਤੇ ਬਾਪੂ ਕਹਿੰਦੇ ਵੀ ਗੁਰਮੁਖਾ, ਚੰਦਨ ਦੇ ਨਾਲ ਭਾਵੇਂ ਪੂਰੇ ਸਰੀਰ ਦਾ ਲੇਪਣ ਕਰ ਲਾ। ਨਹਿ ਸ਼ੀਤਲੰ ਬਾਵਨ ਚੰਦਨ, ਅੰਦਰੋਂ ਤੂੰ ਸੜਦਾ ਬਲਦਾ ਹੋਵੇਂ, ਬਾਹਰ ਤੇਰੇ ਚੰਦਨ ਦਾ ਐਨ ਲੇਪ ਕਰ ਦਿੱਤਾ ਜਾਵੇ, ਸਰੀਰ ਨੂੰ ਠੰਡਕ ਮਿਲ ਸਕਦੀ ਹੈ, ਮਨੂਆਂ ਤੇਰਾ ਜਿਉਂ ਦਾ ਤਿਉਂ ਸੜਦਾ ਰਹੂਗਾ। ਨਹਿ ਸ਼ੀਤਲੰ ਸੀਤ ਰੁਤੇਣ, ਪੋਹ ਮਾਘ ਦੀਆਂ ਠੰਡੀਆਂ ਰਾਤਾਂ ਹੋਣ, ਜੇਠ ਹਾੜ ਦੇ ਮਹੀਨੇ ਅੰਦਰ ਤੂੰ ਸੋਲਾਂ ਦੇ ਕਰਕੇ ਏਸੀ 'ਚ ਬੈਠਾ ਹੋਵੇਂ, ਜੇ ਤੇਰੇ ਅੰਦਰ ਇਹ ਅਗਨ ਆ ਨਾ, ਇਹ ਸਾੜੇ ਆ, ਤੇ ਸੱਚ ਜਾਣ ਸੋਲਾਂ ਤੇ ਚਲਾਇਆ ਤੇਰਾ ਏਸੀ ਤੈਨੂੰ ਅੰਦਰੋਂ ਠੰਡਾ ਨਹੀਂ ਕਰ ਸਕਦਾ। ਬਾਹਰੋਂ ਜ਼ਰੂਰ ਕਹੀ ਜਾਵਾਂਗਾ ਕੰਬਲ ਲਿਆਓ, ਠੰਡ ਲੱਗਦੀ ਹੈ, ਲਿਆਓ ਹੁਣ ਉੱਤੇ ਮੈਂ ਰਜਾਈ ਲੈ ਲਵਾਂ। ਪੋਹ ਮਾਘ ਦੀਆਂ ਰਾਤਾਂ ਬੇਸ਼ੱਕ ਸਰੀਰ ਤੇ ਤੂੰ ਬੜੇ ਗਰਮ ਗਰਮ ਕੱਪੜੇ ਪਹਿਨ ਲਵੇਂ। ਨਹਿ ਸ਼ੀਤਲੰ ਸ਼ੀਤ ਰੁਤੇਣ, ਗੁਰਮੁਖਾ ਸ਼ੀਤਲ ਰੁੱਤ ਵੀ ਤੇਰੇ ਮਨ ਨੂੰ ਠੰਡਾ ਨਹੀਂ ਕਰ ਸਕਦੀ। ਇੰਨੀ ਅੰਦਰ ਸਾਡੇ ਅੱਗ ਆ। ਰੋਗ ਕੋਈ ਹੋਰ ਆ ਤੇ ਦਵਾਈ ਕੋਈ ਹੋਰ ਖਾਈ ਜਾਂਦੇ ਆ ਅਸੀਂ, ਰੋਗ ਸਾਡਾ ਦੂਰ ਨਹੀਂ ਹੋ ਰਿਹਾ। ਪਹਿਲਾਂ ਰੋਗ ਤੇ ਜਾਣੀਏ, ਰੋਗ ਕਿੱਥੇ ਆ? ਪੂਰਨ ਡਾਕਟਰ, ਪੂਰਨ ਵੈਦ ਹਕੀਮ ਪਹਿਲਾਂ ਬਿਮਾਰੀ ਦੀ ਜੜ ਤੱਕ ਜਾਂਦਾ ਵੀ ਇਹ ਰੋਗ ਹੈ ਕੀ।